ਮਾਇਨਿਆਂ 'ਚ ਅਮਰੂਦ ਤੋਂ ਵਧੀਆ ਕੋਈ ਫਰੂਟ ਨਹੀਂ। ਅਮਰੂਦ ਜਿਹੜਾ ਖਾਂਦਾ ਉਹਨੂੰ ਪੁੱਛੋ ਇਹਦੇ ਕਿੰਨੇ ਫਾਇਦੇ ਨੇ। ਪਰ ਪਹਿਲਾਂ ਕਹਾਵਤ ਸੀ ਕਿ ਮੇਲੇ 'ਚ ਅਮਰੂਦਾਂ ਨੂੰ ਕੋਈ ਨਹੀਂ ਪੁੱਛਦਾ, ਪਰ ਹੁਣ ਮੈਂ ਕਹਿੰਦਾ ਆਹ ਤੁਸੀਂ ਅੱਜ ਦੇ ਸਮੇਂ 'ਚ ਤੁਸੀਂ ਵਗ ਜਾਓ, ਜਿਹੜੇ ਜਿਨ੍ਹਾਂ ਨੂੰ ਪਤਾ ਇਹਦੇ ਬਾਰੇ, ਹਰ ਇੱਕ ਮੁੱਦਾ ਅਮਰੂਦਾਂ ਤੁਹਾਨੂੰ ਰੇਹੜੀ ਤੇ ਦੁਕਾਨ ਤੇ ਖੜਾ ਮਿਲੂਗਾ, ਤਾਂ ਕਿ ਉਹਨੂੰ ਪਤਾ ਕਿ ਇਹਦੇ ਗੁਣ ਕਿੰਨੇ ਨੇ। ਸੋ ਇਸ ਕਰਕੇ ਅਮਰੂਦ ਸਾਡੀ ਸਿਹਤ ਵਾਸਤੇ ਬਹੁਤ ਜ਼ਰੂਰੀ ਹੈ। ਕਈ ਚੀਜ਼ਾਂ ਨੇ ਜਿਹੜੀਆਂ ਹੁਣ ਚਲੋ ਆਪਾਂ ਨਹੀਂ ਕਹਿਣੀਆਂ, ਪੇਟ ਵਾਸਤੇ ਸਭ ਤੋਂ ਜ਼ਿਆਦਾ ਵਧੀਆ।
ਫਸਲ ਦੀ ਗੱਲ ਕੀਤੀ ਬਹੁਤ ਘੱਟ ਹੁੰਦੀ ਹੈ, ਹੁਣ ਸਮਝਾ ਰਹੇ ਹੋ ਕਿਸਾਨਾਂ ਨੂੰ, ਖਾਸ ਤੌਰ ਤੇ ਜਿਹੜੇ ਅਮਰੂਦ ਤੁਸੀਂ ਦੇਖਣ ਨੂੰ ਦੇ ਰਹੇ ਹੋ, ਇਹ ਅਕਸਰ ਬਾਜ਼ਾਰ ਦੇ ਵਿੱਚ ਬਹੁਤ ਘੱਟ ਮਿਲਦੇ ਨੇ।
Thank you ਜੀ। ਇਹ ਦੇਖੋ, ਕਈ ਵੈਰਾਈਟੀਆਂ ਸਾਡੀਆਂ ਉਰੇ ਦੀਆਂ ਨੇ, ਕਈ ਜਿਹੜੀ ਬੀ ਐਨ ਆਰ ਵੈਰਾਈਟੀ ਹੈ, ਇਹ ਨਵੀਆਂ ਵੈਰਾਈਟੀਆਂ ਨੇ ਜਿਹੜੀਆਂ ਜਿਵੇਂ ਤਾਈਵਾਨ 'ਚ ਜਿਹੜੀ ਉਹ ਪਿੰਕ ਜਿਹਾ ਹੁੰਦਾ ਨਾ ਵਿੱਚੋਂ, ਉੱਥੇ ਚੱਲਦਾ। ਹੁਣ ਸਾਡੇ ਪੰਜਾਬ ਦੇ ਵਿੱਚ ਵੀ ਜਿਹੜਾ ਉਸ ਪਾਸੇ ਵੱਲ ਲੋਕ ਮੂਵ ਹੋ ਰਹੇ ਨੇ। ਕਮ ਜਿਹੜੇ ਬਾਗਬਾਨੀ ਹੈ, ਇਹ ਕਮਰਸ਼ੀਅਲ ਤਰੀਕੇ ਨਾਲ ਸੋਚਣ ਦੀ ਲੋੜ ਹੈ। ਉਹ ਨਹੀਂ ਹੈ ਕਿ ਥੋੜ੍ਹਾ ਝਾੜ ਹੋ ਗਿਆ ਸਰ ਗਿਆ, ਵੱਧ ਹੋ ਗਿਆ ਸਰ ਗਿਆ। ਇਹਨੂੰ ਕਮਰਸ਼ੀਅਲ ਤਰੀਕੇ ਨਾਲ ਜਦੋਂ ਅਸੀਂ ਆਪਣੀ ਖੇਤੀ ਕਰਾਂਗੇ ਤਾਂ ਸਾਡੇ ਵਾਸਤੇ ਬੈਨੀਫਿਸ਼ਰੀ ਵੀ ਰਹੂਗਾ ਔਰ ਉਹਦਾ ਫਾਇਦਾ ਵੀ ਹੋਊਗਾ।
ਬਾਗਬਾਨੀ ਨੂੰ ਹੋਰ ਪ੍ਰਫੁੱਲਤ ਕਰਨ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ? ਤੁਹਾਡੇ ਕੋਲ ਡਿਪਾਰਟਮੈਂਟ ਹੈ, ਤੁਹਾਨੂੰ ਲੱਗਦਾ ਕਿਉਂਕਿ ਜਿਹੜਾ ਪਿਛਲੀ ਸਰਕਾਰ ਸੀ ਉਹਨਾਂ ਵੱਲੋਂ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕੀਤਾ ਗਿਆ, ਉਹ ਜਿਹੜੀਆਂ ਫਸਲਾਂ ਵੀ ਉਹ ਫਸਲਾਂ ਵੀ ਉੱਥੇ ਰਹਿ ਗਈਆਂ, ਜਿਹੜਾ ਕੰਮ ਸੀ ਉਹ ਵੀ ਉੱਥੇ ਰਹਿ ਗਿਆ। ਹੁਣ ਕੀ ਉਪਰਾਲੇ ਹੋਰ ਨਵੇਂ ਕੀਤੇ ਜਾ ਰਹੇ ਨੇ?
ਇਹ ਦੇਖੋ, ਜਿਵੇਂ ਬਜੀਦਪੁਰ ਹੈ, ਇੱਥੇ ਜਿਹੜੀ ਗਾਵਾ ਸਟੇਟ ਬਣੀ ਹੋਈ ਹੈ, ਜਿਹਦੇ ਨਾਲ ਇਹ ਸਾਰੇ ਪਟਿਆਲੇ ਜ਼ਿਲ੍ਹੇ ਨੂੰ ਜਿਹੜਾ ਉਹਦਾ ਫਾਇਦਾ ਹੋਣਾ। ਜਿਹੜੇ ਇਹਦੇ ਨਾਲ ਸੰਬੰਧਿਤ ਜਿਹੜੇ ਇਕਵਿਪਮੈਂਟ ਨੇ ਜਾਂ ਔਜ਼ਾਰ ਨੇ, ਉਹ ਸਾਰੇ ਉੱਥੇ ਮਿਲਣਗੇ। ਔਰ ਉੱਥੋਂ ਜੇ ਕਿਸੇ ਨੇ ਕੋਈ ਇਹਦੇ ਨਾਲ ਰੈਲੇਵੈਂਟ ਕੋਈ ਇੰਡਸਟਰੀ ਲਾਉਣੀ ਆ, ਫੂਡ ਪ੍ਰੋਸੈਸਿੰਗ ਯੂਨਿਟ ਲਾਉਣਾ, ਤਾਂ ਉਹ ਵੀ ਇਹਦੇ ਨਾਲ ਰੈਲੇਵੈਂਟ ਹੈ ਜਿਹੜਾ ਲਾ ਸਕਦਾ। ਸੋ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਵੱਖ-ਵੱਖ, ਜਿਵੇਂ ਉਰੇ ਗਾਵਾ ਸਟੇਟ ਹੈ, ਪਠਾਨਕੋਟ ਹੈ ਲੀਚੀ ਸਟੇਟ ਹੈ, ਅਬੋਹਰ ਬੰਨੀ ਆ ਉੱਧਰ ਸਿਟਰਸ ਸਟੇਟ ਹੈ, ਸੋ ਉਹਦੇ ਨਾਲ ਰੈਲੇਵੈਂਟ ਹੈ, ਜੇ ਕੋਈ ਇੰਡਸਟਰੀ ਲਾਉਣਾ ਚਾਹੁੰਦਾ ਉਹਦਾ ਫਾਇਦਾ ਹੁੰਦਾ। ਜੇ ਸਾਰੀ ਕਿਤੇ ਕੁਛ ਹੈ, ਕਿਤੇ ਕੁਛ ਹੈ, ਤਾਂ ਉਹਦੇ ਨਾਲ ਥੋੜ੍ਹਾ ਕਿਤੇ ਨਾ ਕਿਤੇ ਰਾ ਮਟੀਰੀਅਲ ਲੈਣ ਵਾਸਤੇ ਜਿਹੜਾ ਇੰਡਸਟਰੀਲਿਸਟ ਹੈ ਉਹਨੂੰ ਪ੍ਰੋਬਲਮ ਆਉਂਦੀ ਆ। ਸੋ ਇਸ ਕਰਕੇ ਇੱਥੇ ਪਟਿਆਲਾ ਜ਼ਿਲ੍ਹਾ ਗਾਵਾ ਨਾਲ ਸਟੇਟ ਬਣੀ ਹੋਈ ਆ। ਸੋ ਇੱਥੇ ਜਿੰਨੇ ਕਿਸਾਨ ਨੇ ਉਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਜ਼ਰੀਏ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਜਿਹੜਾ ਕੋਈ ਬਾਗਬਾਨੀ ਕਰਨੀ ਹੈ ਤਾਂ ਅਮਰੂਦਾਂ ਦੇ ਉਸ 'ਚ ਆਪਾਂ ਕਰੀਏ।
ਸਰ, ਫੁੱਲਾਂ ਦੀ ਸਬਸਿਡੀ ਸਰ
ਤਾਂ
ਤਾਂ ਫੁੱਲਾਂ ਦੀ ਗੱਲ ਕੀਤੀ ਆ, ਫੁੱਲ ਵੀ ਬੜੇ ਜੀ।
ਚੌਦਾਂ ਹਜ਼ਾਰ ਚੌਦਾਂ ਹਜ਼ਾਰ ਰੁਪਇਆ ਪ੍ਰਤੀ ਏਕੜ ਹੈ ਸਰ, ਸੀਡ ਬਣਾਉਣ ਲਈ।
ਨਹੀਂ, ਫੁੱਲਾਂ ਦੀ ਫੁੱਲਾਂ ਦੀ ਵੀ ਅਸੀਂ ਸਬਸਿਡੀ ਅਸੀਂ ਦੇ ਰਹੇ ਹੈਗੇ, ਔਰ ਉਹਦੇ ਨਾਲ ਹੀ ਜਿਹੜੇ ਕੋਈ ਬਾਗ ਲਾਉਂਦੇ ਨੇ ਉਹਨਾਂ ਨੂੰ ਵੀ ਅਸੀਂ ਉਹ ਕਰ ਰਹੇ ਹੈਗੇ। ਸਾਡਾ ਕੋਸ਼ਿਸ਼ ਤਾਂ ਇਹ ਹੈ ਕਿ ਜਿਹੜਾ ਸਾਡਾ ਜ਼ਮੀਨੀ ਪਾਣੀ ਆ ਉਹ ਡੂੰਘਾ ਹੁੰਦਾ ਜਾ ਰਿਹਾ। ਜੇ ਅਸੀਂ ਬਾਗਾਂ ਬੰਨੀ ਆਵਾਂਗੇ ਤਾਂ ਸਾਡਾ ਪਾਣੀ ਆ ਜਿਹੜਾ ਉਹਦਾ ਵੀ ਲੇਵਲ ਆ ਜਿਹੜਾ ਰੁਕੂਗਾ, ਔਰ ਉਹਦੇ ਨਾਲ ਸਾਨੂੰ ਜਿਹੜੀ ਆਮਦਨ ਹੈ ਉਹ ਵੀ ਹੋਊਗੀ, ਔਰ ਜ਼ਿਆਦਾ ਸਾਨੂੰ ਜਿਹੜੀ ਮਿਹਨਤ ਮੁਸ਼ੱਕਤ ਵੀ ਕਰਨ ਦੀ ਲੋੜ ਨਹੀਂ।
ਪੋਲੀਟੀਕਲ ਦੀ ਗੱਲ ਕੀਤੀ ਜਾਵੇ, ਕੱਲ੍ਹ ਜਿਹੜਾ ਸੁਖਬੀਰ ਬਾਦਲ ਨੇ ਬਿਆਨ ਦਿੱਤਾ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਮਾਫੀ ਬੇਸ਼ੱਕ ਮੰਗ ਲਈ ਆ, ਕਹਿੰਦੇ ਹੁਣ ਜਿਹੜਾ ਸਰਕਾਰ ਸਾਡੀ ਬਣ ਜਾਣੀ ਹੈ।
ਤੁਸੀਂ ਕੱਲ੍ਹ ਸਾਰਾ ਦੇਖਿਆ ਹੋਣਾ ਸਾਰਿਆਂ ਨੇ ਵੀ ਡਾਇਨਾਸੌਰ ਦੁਬਾਰੇ ਆਜੂ ਪਰ ਅਕਾਲੀ ਨਹੀਂ ਦੁਬਾਰੇ ਆਉਂਦੇ। ਸੋ ਉਹੀ ਹੈ ਵੀ ਹੁਣ ਮਾਫੀ ਮੰਗਣ ਦਾ, ਦੇਖੋ ਜਦੋਂ ਅਸੀਂ ਕੋਈ ਕੰਮ ਕਰਨਾ ਹੈ ਤਾਂ ਸਾਨੂੰ ਪਹਿਲੀ ਸੋਚ ਸਮਝ ਕੇ ਕਰਨਾ ਚਾਹੀਦਾ। ਜੇ ਉਹਨਾਂ ਨੇ ਗਲਤੀਆਂ ਕੀਤੀਆਂ ਤਾਂ ਅੱਜ ਮਾਫੀ ਮੰਗ ਰਹੇ ਨੇ। ਸੋ ਸੱਚੇ ਪਾਤਸ਼ਾਹ ਆਪ ਜਾਣਦੇ ਨੇ ਕਿ ਜੋ ਉਹਨਾਂ ਨੇ ਬਜ਼ਰ ਗਲਤੀਆਂ ਕੀਤੀਆਂ ਕਿ ਉਹ ਮਾਫੀ ਯੋਗ ਹੈਗੀਆਂ ਨੇ।
ਸੋ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਤੁਸੀਂ ਜੇ ਡੂੰਘੇ 'ਚ ਜਾ ਕੇ ਕਿਤੇ ਖੂਹ 'ਚ ਵੜ ਕੇ ਵੀ ਕੋਈ ਗਲਤ ਕੰਮ ਕਰਦੇ ਹੋ ਤਾਂ ਉਹਦੀ ਮਾਲਕ ਪ੍ਰਭੂ ਆਪ ਜਾਣਦਾ, ਸੋ ਉਹਦਾ ਤੁਹਾਨੂੰ ਨਤੀਜਾ ਭੁਗਤਣਾ ਹੀ ਪੈਣਾ। ਸੋ ਇਸ ਕਰਕੇ
ਮਜੀਠੀਆ ਮਜੀਠੀਆ ਦਾ ਦਾਅਵਾ ਕਰ ਰਹੇ ਨੇ ਸਰਕਾਰ ਜਲਦੀ ਆ ਜਾਊ, ਕਹਿੰਦੇ ਹੁਣ ਅਸੀਂ ਮਾਫੀ ਮੰਗ ਲਈ ਹੈ ਕਹਿੰਦੇ।
ਚਲੋ ਜਦੋਂ ਆਊਗੀ ਉਦੋਂ ਦੇਖਾਂਗੇ ਫਿਰ।